ਪਤਾ ਮਜੀਠੀਆ ਨੂੰ ਮਿਲਣ ਆਏ ਸੀਗੇ, ਕਿੱਦਾਂ ਦਾ ਇੰਤਜ਼ਾਮ ਹੈ ਜੇਲ੍ਹ ਦੇ ਬਾਹਰ? ਤੁਸੀਂ ਵੇਟ ਕਰ ਰਹੇ ਹੋ ਬਾਹਰ।
ਵੈਸੇ ਬੜੀ ਹੈਰਾਨੀ ਹੈ, ਅਸੀਂ ਤਾਂ ਸਰਸਰੀ ਤੌਰ ਤੇ ਆਮ ਆਦਮੀ ਦੇ ਤੌਰ ਤੇ ਹੀ ਆਏ ਹਾਂ, ਕੋਈ ਸਾਡਾ ਕੋਈ ਇਹੋ ਜਿਹਾ ਨਹੀਂ ਵੀ ਇੰਨੀ ਪੁਲਿਸ ਲਾਉਣੀ, ਐਸਐਸਪੀ ਨੇ ਚੱਲ ਕੇ ਆਉਣਾ। ਸਾਨੂੰ ਤਾਂ ਹੈਰਾਨੀ ਹੈ ਵੀ ਇੰਨਾ ਕਿਉਂ ਡਰ ਮੰਨੀ ਜਾਂਦੇ ਆ ਲੋਕਾਂ ਦਾ। ਉਹ ਲੋਕਾਂ ਦਾ ਰਾਜ ਆ, ਲੋਕਾਂ ਨੇ ਰਾਜ ਦਿੱਤਾ, ਲੋਕਾਂ ਨੇ ਰਾਜ ਰੱਖਣਾ ਜਾਂ ਨਹੀਂ ਰੱਖਣਾ, ਇੰਨਾ ਨਹੀਂ ਡਰਨਾ ਚਾਹੀਦਾ ਤੇ ਨਾ ਕੋਈ ਕਾਇਦਾ ਕਾਨੂੰਨਾਂ ਨੂੰ ਤੋੜਨਾ ਚਾਹੀਦਾ। ਇਸ ਵੇਲੇ ਸਰਕਾਰ ਸਾਰੇ ਕਾਇਦਾ ਕਾਨੂੰਨ ਤੋੜ ਰਹੀ ਹੈ। ਦੇਖੋ, ਬਾਦਲ ਸਾਹਿਬ ਉਹਦੇ ਬਹਿਨੋਈ ਨੇ, ਬਿਕਰਮਜੀਤ ਸਿਮਰ ਹਰਸਿਮਰਤ ਮੈਂਬਰ ਪਾਰਲੀਮੈਂਟ ਨੇ, ਉਹਦੀ ਸਿਸਟਰ ਹੈ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ।
ਓਪੋਜੀਸ਼ਨ ਵੀ ਕੋਸ਼ਿਸ਼ ਕਰ ਰਹੇ ਨੇ।
ਉਹਨਾਂ ਦੇ ਨਾਲ ਸਾਥੀ ਅਸੀਂ ਮਿਨਿਸਟਰ ਰਹੇ ਇਕੱਠੇ ਕਿੰਨੇ ਕਿੰਨੇ ਸਾਲ। ਸੋ ਜਾਣੀ ਇਹ ਜਿਹਾ ਤਾਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਸਿਆਸਤ ਕਰਦਿਆਂ ਨੂੰ ਪੰਜਾਹ ਸਾਲ ਹੋ ਗਏ ਆ, ਪਹਿਲੀ ਵਾਰ ਵੇਖਿਆ। ਕਦੇ ਸਾਨੂੰ ਸਮੱਸਿਆ ਨਹੀਂ ਆਈ, ਚਾਹੇ ਕਾਂਗਰਸ ਦਾ ਰਾਜ ਰਿਹਾ, ਚਾਹੇ ਉਦੋਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਅੰਗਰੇਜ਼ਾਂ ਦਾ ਰਾਜ ਰਿਹਾ, ਚਾਹੇ ਰਾਜਿਆਂ ਦਾ ਰਾਜ ਰਿਹਾ। ਮੁਲਾਕਾਤਾਂ 'ਚ ਨਹੀਂ ਕਦੇ ਕਿਸੇ ਨੂੰ ਕੋਈ ਤਕਲੀਫਾਂ ਆਈਆਂ ਸੀਗੀਆਂ ਅੱਜ ਤਾਈਂ ਕਦੇ ਵੀ, ਭਾਵੇਂ ਕਿੱਡੇ ਕਿੱਡੇ ਵੀ ਜੁਰਮ ਵਾਲੇ ਕੋਈ ਗੱਲ ਹੁੰਦੀਆਂ, ਕਦੇ ਨਹੀਂ ਸੀ ਕੋਈ ਆਈਆਂ, ਚਾਹੇ ਕਿੰਨੀਆਂ ਵੀ ਧਾਰਾਂ ਲੱਗੀਆਂ ਹੁੰਦੀਆਂ। ਇਹ ਤਾਂ ਹਾਲੇ ਤਾਂ ਕੁਝ ਵੀ ਨਹੀਂ ਹੈਗੀਆਂ, ਨਾ ਕਿਸੇ ਨੂੰ ਕੋਈ ਕੈਦ ਹੋਈ ਹੈ, ਹਾਲੇ ਤਾਂ ਮੁੱਢਲੀ ਸਟੇਜ ਤੇ ਇੱਕ ਇਹਨਾਂ ਦਾ ਪਰਚੇ ਦਰਜ ਕੀਤੇ ਆ। ਅਸੀਂ ਕਹਿੰਦੇ ਝੂਠੇ ਆ, ਇਹ ਕਹਿੰਦੇ ਸਾਡੇ ਸੱਚੇ ਆ। ਤੇ ਹਲੇ ਤਾਂ ਉਹ ਆਮ ਆਮ ਬੰਦਾ ਹੀ ਆ, ਹਲੇ ਕੋਈ ਉਹਦੇ ਤੇ ਦੋਸ਼ ਤਾਂ ਹੈ ਨਹੀਂ, ਨਾ ਅਦਾਲਤ ਨੇ ਕੋਈ ਉਹਨੂੰ ਦੋਸ਼ੀ ਠਹਿਰਾਇਆ ਕਿਸੇ ਗੱਲ ਦਾ। ਸੋ ਇਸ ਗੱਲ ਦੇ ਉੱਤੇ ਮੁਲਾਕਾਤ ਵੀ ਨਾ ਆਮ ਬੰਦੇ ਦੇ ਤੌਰ ਤੇ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਅੰਦਰ ਕਮਰਿਆਂ 'ਚ ਬਹਾ ਕੇ ਉਹਦਾ ਸਪੈਸ਼ਲ ਮੁਲਾਕਾਤ ਕਰਾਓ, ਉਹ ਨਹੀਂ ਮੰਗ ਕਰਦੇ। ਅਸੀਂ ਕਹਿੰਦੇ ਜਿਵੇਂ ਆਮ ਲੋਕ ਮੁਲਾਕਾਤ ਕਰਦੇ ਆ, ਜਿਹੜਾ ਕਿ ਰਾਈਟ ਆ ਲੋਕਾਂ ਦਾ, ਉਹਦੇ ਮੁਤਾਬਕ ਸਾਨੂੰ ਮਿਲਣ ਦਿਓ।
ਜਦੋਂ ਕੋਰਟ ਲੈ ਕੇ ਜਾਂਦੇ, ਬੜੀ ਉਹਦੇ ਨਾਲ ਲੈ ਕੇ ਜਾਇਆ ਜਾਂਦਾ, ਉਹਦੇ ਸਾਹਮਣੇ ਨਹੀਂ ਕੋਈ ਤਸਵੀਰ ਆਉਣਾ। ਇਹ ਇਹ ਵੀ
ਉਹਦਾ ਦੱਸਿਆ ਦੱਸਿਆ ਸਾਨੂੰ ਸਾਰਾ ਵੀ ਸਾਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਕਿਤੇ ਵੀ, ਨਾ ਮੋਹਾਲੀ ਨਾ ਕਿਤੇ ਹੋਰ ਵੀ। ਅੰਦਰ ਵੀ ਸਾਰੇ ਕਾਲੀਆਂ ਸੀਟਾਂ ਲਾਈਆਂ, ਮੂਹਰੇ ਵੀ ਉਹਦੇ ਡਰਾਈਵਰ ਵਾਲੇ ਪਾਸੇ ਵੀ ਮੂਹਰੇ ਵੱਡੀ ਸੀਟ ਲਾਈ ਆ ਵੀ ਉੱਥੋਂ ਨਾ ਕਿਤੇ ਮੁੱਛਾਂ ਨੂੰ ਮਰੋੜਾ ਨਾ ਦੇ ਦੇ, ਤੇ ਪਾਸੇ ਆਸੇ ਵੀ ਸਾਰੇ ਬਲੈਕ ਲਿਸਟ ਕੀਤੀ ਹੈ। ਪਤਾ ਨਹੀਂ ਕਿਉਂ ਸਰਕਾਰ ਇੰਨਾ ਉਹ ਤੋਂ ਡਰੀ ਜਾਂਦੀ ਹੈ, ਮੈਂ ਤਾਂ ਹੈਰਾਨ ਆ ਵੀ ਕਿਉਂ ਇੰਨਾ ਡਰੀ ਜਾਂਦੀ
ਤੁਸੀਂ ਲੰਮਾ ਸਮਾਂ ਸਿਆਸਤ ਕੀਤੀ ਆ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਪਰਿਵਾਰ ਦੀ?
ਜੀ।
ਅੱਜ ਜਿਹੜਾ ਸਮੁੱਚਾ ਘਟਨਾਕ੍ਰਮ ਹੈ, ਕੀ ਕਹਿਣਾ ਚਾਹੋਗੇ?
ਬੜੀ ਦੁੱਖ ਅ, ਲੱਗ ਰਿਹਾ ਕਿ ਸਰਕਾਰ ਜਿਹੜੀ ਹੈਗੀ ਹੈ ਬਿਲਕੁਲ ਹੀ ਗਲਤ ਨੀਤੀ ਤੇ ਚੱਲੀ ਹੋਈ ਹੈ। ਪੰਜਾਬ ਸਰਕਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਤਿੰਨ ਮਿਨਿਸਟਰ ਅੱਜ ਜਿਹੜੇ ਕਿ ਮਿਲਣ ਆਏ ਸੀਗੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਤੇ ਸਮਝੋ ਕਿ
ਇਹ ਕਰੰਟ ਤਾਂ ਨਹੀਂ ਮਾਰਦਾ ਤੇਰਾ ਡੱਲਾ ਹਾਲੇ ਮੈਨੂੰ ਹੀ ਫੜਦਾ ਖਰਾਬ ਆ।
ਓਕੇ।
ਟਾਈਟ ਹੈ ਥੋੜਾ ਜਿਹਾ ਪਸੀਨਾ ਆਇਆ ਮੈਨੂੰ ਹੱਥਾਂ ਨੂੰ।
ਦੇਖੋ ਭਾਜੀ ਗਰੇਵਾਲ ਸਾਹਿਬ, ਅੱਜ ਤੁਸੀਂ ਮਜੀਠੀਆ ਜੀ ਨੂੰ ਮਿਲ ਰਹੇ ਸੀ, ਕਿੱਦਾਂ ਦਾ ਹੁਣ ਇੱਥੇ ਤੁਹਾਨੂੰ ਬਾਹਰ ਰੋਕਿਆ ਗਿਆ?
ਦੇਖੋ, ਮੈਂ ਇੱਕ ਸਮੇਂ ਨਾਲ ਪਹਿਲੀ ਤਾਂ ਗੱਲ ਕਾਨੂੰਨ ਇਹ ਕਹਿੰਦਾ ਹੈ ਕਿ ਜਿਹਦੇ ਜਿੰਨਾ ਚਿਰ ਦੋਸ਼ ਆਇਦ ਨਹੀਂ ਹੁੰਦੇ, ਉਹਨੂੰ ਦੋਸ਼ੀ ਹੀ ਨਹੀਂ ਕਿਹਾ ਜਾ ਸਕਦਾ। He has been arrested ਇੱਕ ਕੇਸ ਦੇ ਵਿੱਚ ਦੋਸ਼ ਲਾ ਕੇ, ਉਹ ਦੋਸ਼ ਹਲੇ ਕਿਤੇ ਸਾਬਤ ਨਹੀਂ ਹੋਏ। ਇਹ ਪੁਲਿਸ ਦੀ ਕਹਾਣੀ ਹੈ ਤੇ ਹਰ ਜਿਹੜਾ ਵੀ ਬੰਦਾ ਹਿਰਾਸਤ 'ਚ ਹੈ, ਉਹਨੂੰ ਮਿਲਣ ਦਾ ਲੋਕਾਂ ਨੂੰ ਹੱਕ ਆ। ਸਾਡਾ ਉਹ ਕਲੀਗ ਆ, ਸਾਡਾ ਸਾਥੀ ਆ, ਸਾਡੇ ਪਰਿਵਾਰ ਦੇ ਉਹਨਾਂ ਦੇ ਪਰਿਵਾਰ ਨਾਲ ਪਿਛਲੇ ਪੰਜਾਹ ਸਾਲ ਦੇ ਸੰਬੰਧ ਆ ਸਰਦਾਰ ਸੁਰਜੀਤ ਸਿੰਘ ਮਜੀਠੀਆ ਵੇਲੇ ਦੇ। ਅਸੀਂ ਮਿਲਣ ਆਏ ਸੀ ਤੇ ਬੜੀ ਹੈਰਾਨੀ ਹੋਈ ਕਿ ਗੇਟ ਰੁਕਿਆ ਹੋਇਆ। ਮੈਂ ਤਾਂ ਪਹਿਲੀ ਵਾਰ ਅੱਗੇ ਦੇਖਿਆ। ਜੇਲ੍ਹ ਵਿੱਚ ਬਤੌਰ ਮੰਤਰੀ ਵੀ ਇੰਸਪੈਕਸ਼ਨ ਲਈ ਗਏ ਆ, ਬਤੌਰ ਆਪੋਜੀਸ਼ਨ ਦੇ ਵੀ ਗਏ ਆ। ਜੇਲ੍ਹ ਦੇ ਗੇਟ ਦੇ ਬਾਹਰ ਤਾਂ ਜ਼ਰੂਰ ਤਾਲਾ ਲੱਗਿਆ ਹੁੰਦਾ ਆਹ, ਜੇਲ੍ਹ ਦੇ ਐਂਟਰੀ ਦੇ ਹੀ ਤਾਲਾ ਲੱਗਿਆ ਪਹਿਲੀ ਵਾਰ।
ਤੇ ਸਮਝਦਾ ਮੈਂ ਤਾਂ ਕਿ ਇਹ ਕਾਨੂੰਨ ਇਸ ਰਾਜ ਵਿੱਚ ਕੋਈ ਕਾਨੂੰਨ ਦੀ ਨਾ ਥਾਂ ਹੈ ਨਹੀਂ, ਨਾ ਕਾਨੂੰਨ ਦਾ ਕੋਈ ਜਾਣਦੇ, ਨਾ ਕਾਨੂੰਨ ਦਾ ਕੋਈ ਨਾਂ ਹੈਗਾ।
ਸਰਕਾਰ ਪਹਿਲਾਂ ਹੀ ਪ੍ਰਪੇਅਰ ਲੱਗਦੀ ਹੈ, ਪੁਲਿਸ ਫੋਰਸ ਕਾਫੀ ਲਾ ਰੱਖੀ ਗੇਟ ਤੇ।
ਦੇਖੋ, ਸਰਕਾਰ ਸਰਕਾਰ ਤਾਂ ਪ੍ਰਪੇਅਰਡ ਕੀ ਕਹਿ ਸਕਦੇ ਆ, ਜਿਨ੍ਹਾਂ ਨੂੰ ਸਮਝ ਹੀ ਨਹੀਂ। ਮੈਂ ਤਾਂ ਇਹ ਕਹਿੰਦਾ ਕਿ ਇਹਨਾਂ ਨੂੰ ਉਹ ਕੰਮ ਸਾਂਭਦਾ ਜਿਹਦੀ ਉਹਨਾਂ ਨੂੰ ਸਮਝ ਨਹੀਂ। ਜੇ ਕਿਤੇ ਕਾਨੂੰਨ ਮਾੜਾ ਜਿਹਾ ਵੀ ਜਾਣਦੇ ਹੁੰਦੇ, ਉਹ ਕਹਿੰਦੇ ਜਿਹੜਾ ਮਰਜ਼ੀ ਆ ਕੇ ਮਿਲੋ, ਮਿੱਥੇ ਟਾਈਮ ਤੇ ਜੰਗਲੇ ਦੇ ਵਿੱਚੋਂ ਦੀ ਮਿਲਾ ਦਿਓ। ਅਸੀਂ ਤਾਂ ਨਹੀਂ ਕਹਿੰਦੇ ਕਿ ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਸਾਡੀਆਂ ਗੱਲਾਂ ਕਰਾ ਦਿਓ। ਅਸੀਂ ਕਹਿੰਦੇ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਮੁਤਾਬਕ ਸਾਡੀ ਮੈਂ ਮੀਟਿੰਗ ਕਰਾ ਦਿਓ। ਇਹ ਉਸ ਨੂੰ ਵੀ ਤਿਆਰ ਨਹੀਂ। ਫਿਰ ਇਸ ਗੱਲ ਤੋਂ ਲੱਗਦਾ ਨਾ ਕਿ ਕੋਈ ਨਾ ਕੋਈ ਗਲਤੀ ਕਰੀ ਬੈਠੇ ਹੈ, ਜਿਹਨੂੰ ਚਾਹੁੰਦੇ ਨਹੀਂ ਕਿ ਕੋਈ ਪਬਲਿਕ 'ਚ ਆਵੇ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੇ ਨਹੀਂ ਮਿਲਿਆ?
ਦੇਖੋ, ਫਿਰ ਅਸੀਂ ਕਾਨੂੰਨ ਦਾ ਦਰਬਾਰ ਅਦਾਲਤ 'ਚ ਐਪਲੀਕੇਸ਼ਨ ਦੇਵਾਂਗੇ ਵੀ ਸਾਨੂੰ ਮਿਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ।
ਅ, ਕੋਈ ਮੁਲਾਕਾਤ ਦਾ ਦਿਨ ਵੀ ਅ, ਦਿਨ ਵੀ ਜਿਵੇਂ ਤੈਅ ਕੀਤਾ ਜਾਂਦਾ ਉਸ ਅ, ਇਹ ਵੀ ਹੋ ਸਕਦਾ ਵੀ ਅੱਜ ਮੁਲਾਕਾਤ ਦਾ ਦਿਨ ਨਾ ਹੋਵੇ।
ਤੁਸੀਂ ਲੰਮਾ ਸਮਾਂ
ਨਹੀਂ, ਇਹਦੇ 'ਚ ਕੋਈ ਬੇਨ ਦੇਖੋ, ਇਹ ਇਹ ਸਾਰਾ ਹੈਗਾ ਲੋਕਲ ਅੰਡਰਸਟੈਂਡਿੰਗ ਹੁੰਦੀ ਹੈ। ਵਰਕਿੰਗ ਡੇ ਤੇ ਕਿਸੇ ਦਿਨ ਵੀ ਆਫਟਰ ਆਫਟਰ ਨੂੰ ਆਫਟਰ ਨੂੰ ਨਾ।
ਚਲੋ ਸਾਨੂੰ ਦੱਸ ਦੇਣ ਕਿਹੜਾ ਦਿਨ ਹੈ,
ਬਾਕੀ ਜੇ ਅੱਜ ਇਹ ਕਹਿਣਗੇ ਅੱਜ ਨਾ ਉਹ ਫਲਾਣੇ ਦਿਨ ਆ, ਅਸੀਂ ਉਹ ਆ ਜਾਂਗੇ, ਆ ਜਾ ਕੋਈ ਆ ਜਾ।
ਦਿਨ ਦੇ ਦੇਣ ਸਾਨੂੰ, ਅਸੀਂ ਫੇਰ ਆ ਜਾਂਗੇ। ਦਿਨ ਦੇ ਦੇਣ ਸਾਨੂੰ, ਇੱਕ ਮਿੰਟ ਮਲੂਕਾ ਫਾਈਨਲ ਹੋ ਲੈਣ ਦੇ।
ਇੱਕ ਇੱਕ ਮਿੰਟ ਕਾਈਂਡਲੀ, ਜਿੰਨਾ ਕੁ ਅਸੀਂ ਥੋੜਾ ਜਿਹਾ ਬਰੀਫ ਰੋਕਿਆ ਜਿੰਨਾ ਉਹ ਅਸੀਂ ਅ, ਕੀ ਚੀਮਾ ਸਾਹਿਬ, ਕੀ ਕਹਿਣਾ ਤੁਸੀਂ ਮਜੀਠੀਆ ਸਾਹਿਬ ਦਾ?
ਹਾਂਜੀ ਹਾਂਜੀ, ਤੁਸੀਂ ਇੰਨਾ ਕੁ ਦੱਸ ਦਿਓ ਕਿ ਅਸੀਂ ਜੇਲ੍ਹ ਦੇ ਬਾਹਰ ਆ।
ਅਸੀਂ ਜਿਹੜੀ ਨਾਭਾ ਦੀ ਜੇਲ੍ਹ ਹੈ, ਜਿੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਹੋਇਆ, ਅੱਜ ਸਧਾਰਨ ਵਿਅਕਤੀ ਦੇ ਤੌਰ ਦੇ ਉੱਤੇ, ਆਮ ਆਦਮੀ ਦੇ ਤੌਰ ਦੇ ਉੱਤੇ ਜੋ ਬੁਨਿਆਦੀ ਸਾਡਾ ਹੱਕ ਬਣਦਾ, ਉਹ ਮੁਲਾਕਾਤ ਵਾਸਤੇ ਤਿੰਨ ਜਣੇ, ਸਰਦਾਰ ਮਹੇਸ਼ ਇੰਦਰ ਸਿੰਘ ਗਰੇਵਾਲ ਸਾਹਿਬ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਤੇ ਮੈਂ, ਅਸੀਂ ਤਿੰਨੇ ਆਏ।
ਨਹੀਂ ਬਣਿਆ ਦੋਸ਼ ਲਾਏ ਜਾ ਰਹੇ, ਉਹ ਦੋਸ਼ ਸਾਬਤ ਹੁੰਦੇ ਨਹੀਂ ਹੁੰਦੇ, ਨਹੀਂ ਹੁੰਦੇ। He is not criminal. ਉਹ ਉਹ ਸਜ਼ਾ ਯਾਫਤਾ ਨਹੀਂ। ਇੱਕ ਸਧਾਰਨ ਵਿਅਕਤੀ ਨੇ ਜੇਲ੍ਹ 'ਚ ਹੋਵੇ, ਉਹਨੂੰ ਮਿਲਣ ਦਾ ਹਰ
ਤੇ ਕੋਈ ਵੀ ਬੰਦਾ ਜਿਹੜਾ ਜੇਲ੍ਹ 'ਚ ਹੁੰਦਾ, ਉਹਦੇ ਰਿਸ਼ਤੇਦਾਰਾਂ ਨੂੰ, ਉਹਦੇ ਸੱਜਣਾ ਮਿੱਤਰਾਂ ਨੂੰ ਇਹ ਹੱਕ ਹੁੰਦਾ ਕਿ ਤੁਸੀਂ ਨਿਯਮਾਂ ਮੁਤਾਬਕ
ਤੇ ਉਹ ਮਿਲਣਗੇ ਜ਼ਾਬਤੇ ਦੇ ਮੁਤਾਬਕ ਹੀ ਮਿਲਣ ਆਏ ਕਿ ਭਾਈ ਤਿੰਨ ਬੰਦਿਆਂ ਨੇ, ਅਸੀਂ ਸਾਬਕਾ ਮੰਤਰੀ ਹਾਂ,
ਇੱਥੇ ਇੱਥੇ ਕੁ ਲਾ
ਮੁਲਾਕਾਤ ਕਰ ਸਕਦੇ ਹੋ। ਅਸੀਂ ਬੜੇ ਦਿਨਾਂ ਦੀਆਂ ਬੜੀਆਂ ਰਿਕੁਐਸਟ ਕੀਤੀਆਂ ਪ੍ਰਸ਼ਾਸਨ ਨੂੰ, ਪਰ ਪਤਾ ਨਹੀਂ ਇਹ ਜੇਲ੍ਹ 'ਚ ਕਿਹੜੇ ਵੱਖਰੇ ਕਾਨੂੰਨ ਆ,
ਸਾਡਾ ਸਾਨੂੰ ਜੋ ਤੁਹਾਡਾ ਜ਼ਾਬਤਾ ਕਹਿੰਦਾ ਉਹਦੇ ਮੁਤਾਬਕ ਜੇਲ੍ਹ 'ਚ ਬਣਾ ਦਿਓ।
ਜੇ ਆਪਾਂ ਗੱਲ ਕਰੀਏ ਖੂਨ ਦਾ ਰਿਸ਼ਤਾ ਹਰਸਿਮਰਤ
ਕਿਉਂਕਿ ਇਹ ਤਾਂ ਜੇਲ੍ਹ ਸੁਪਰਡੈਂਟ ਦੇ ਪੱਧਰ ਦਾ ਕੰਮ ਹੈ, ਇਹਦੇ 'ਚ ਸਰਕਾਰ ਕਿਤੇ ਇਨਵੋਲਵ ਨਹੀਂ ਹੁੰਦੀ।
sukhbirbadal ਨੇ, ਉਹਨਾਂ ਨੂੰ ਵੀ
ਔਰ ਸਾਰਿਆਂ ਦਾ ਹੱਕ ਹੁੰਦਾ ਕਿ ਤੁਸੀਂ ਜਿਹੜਾ ਹੈਗਾ ਜਾ ਕੇ ਇੱਥੇ ਕਿਹਾ ਰਜਿਸਟਰ ਤੇ ਸਾਡੇ ਦਸਤਖਤ ਕਰਾਓ, ਜਿਵੇਂ ਆਮ ਲੋਕੀ ਕਰਦੇ ਆ, ਤੇ ਭਾਵੇਂ ਬਾਹਰ ਖੜੇ ਕਰਕੇ ਜਾਲੀ 'ਚ ਸਾਡੀ ਮੁਲਾਕਾਤ ਕਰਾ ਦਿਓ, ਸਾਨੂੰ ਪਤਾ ਤਾਂ ਲੱਗੇ ਅਸੀਂ ਆਪਣੇ ਜਿਹੜੇ ਆ ਸਾਥੀ ਨੂੰ ਮਿਲਣਾ ਚਾਹੁੰਦੇ।
ਜੀ ਉਹ ਕਹਿੰਦੇ ਨਾ ਜਦ ਦਿਮਾਗ ਨਿਕਲੀ ਹੋਵੇ ਰੱਬ ਨੂੰ ਟੱਪ ਪੈਂਦੇ, ਪਰ ਇਹ ਟੱਪ ਚੋਂ ਨਿਕਲਿਆ ਆਉਂਦੀ ਇਹ ਬੁੜੀਆਂ ਕਹਿੰਦਾ ਹੁੰਦੀਆਂ ਸੌਖੀ ਜਿਹੜੀ ਕਦੇ ਪਾਣੀ ਕਦੇ ਬਾਹਰ। ਅਸੀਂ ਵੀ ਦਸ ਸਾਲ ਰਾਜ ਕਰ ਲਿਆ, ਪੰਦਰਾਂ ਸਾਲ ਕਰ ਲਏ, ਇਹ ਹੁਣ ਛੇਤੀ ਵਿਹਲੇ ਹੋ ਜਾਣੇ ਆ।
ਪਰ ਤੁਹਾਡੇ ਸਾਹਮਣੇ ਆ ਜੀ ਬਾਹਰਲਾ ਗੇਟ ਆ, ਹਾਲੇ ਜੇਲ੍ਹ ਤਾਂ ਬੜੀ ਦੂਰ ਆ, ਇੱਥੇ ਹੀ ਜੰਦਰੇ
ਇਹਨਾਂ ਤੋਂ ਲੋਕ ਤੰਗ ਆਏ ਪਏ।
ਇਹ ਤੁਹਾਨੂੰ ਲੱਗਦਾ ਨਹੀਂ ਨਵੀਆਂ ਭਰਤੀਆਂ ਪਾਈਆਂ ਜਾ ਰਹੀਆਂ ਨਾਲ?
ਵੱਜੇ ਹੋਏ ਆ, ਸਿਕਿਉਰਿਟੀ ਲੱਗੀ ਹੋਈ ਆ। ਹੁਣ ਕਿਤੇ ਦਸ ਮਿੰਟ
ਭਾਰਤੀਆਂ ਇਹਨਾਂ ਤਾਂ ਬਾਹਰ
ਕਿੰਨੀ ਦੇਰ ਵਾਸਤੇ ਰੋਕਿਆ ਗਿਆ ਤੁਹਾਨੂੰ ਇੱਥੇ?
ਵੇਟ ਕਰੋ, ਕਹਿੰਦੇ ਦਸ ਮਿੰਟਾਂ 'ਚ ਦੱਸਦੇ ਆ।
ਦੇਖੋ, ਜਿਹੜਾ ਗੈਰ ਕਾਨੂੰਨੀ ਕੰਮ ਆ,
ਅੱਛਾ ਜੀ, ਕਿਹਨੂੰ, ਹਾਈ ਅਥਾਰਟੀ ਨੇ ਪੁੱਛਿਆ ਜੀ?
ਹੁਣ ਇਹ ਪਤਾ ਨਹੀਂ ਕਿੱਥੋਂ ਤੱਕ ਸਲਾਹ ਕਰਨੀ ਇਹਨਾਂ ਨੇ, ਮੁੱਖ ਮੰਤਰੀ ਤੱਕ ਕਿ ਦਿੱਲੀ ਕੇਜਰੀਵਾਲ ਤੱਕ, ਕਿੱਥੇ ਕਰਨੀ ਹੈ।
ਡਿਸਪ੍ਰਪੋਰਸ਼ਨੇਟ ਡੈਥ ਦਾ ਕੇਸ, ਕਿਉਂ ਇਹ ਨਸ਼ੇ ਦਾ ਕੇਸ ਸਾਬਤ ਕਰਨਾ ਚਾਹੁੰਦੇ ਆ। ਨਸ਼ੇ ਵਾਲੇ ਕੇਸ ਨਸ਼ਾ ਸਾਬਤ ਨਹੀਂ ਹੋਇਆ, ਡਿਸਪ੍ਰਪੋਰਸ਼ਨੇਟ ਦਾ ਸਜ਼ਾ ਯਾਫਤਾ ਉਹ ਜਾਂ ਨਿਹੰਗ ਦਾ ਪੁੱਤ,
ਅਦਰਵਾਈਜ਼ ਤਾਂ ਫੋਨ ਤੇ ਹੀ ਗੇਟ ਵਾਲਾ ਪੁੱਛ ਲੈਂਦਾ ਜੀ ਮੁਲਾਕਾਤ ਵਾਲੇ ਆਇਆ, ਬੰਦਾ ਕਹਿੰਦਾ ਜਾਂ ਭੇਜ ਦਿਓ ਜਾਂ ਨਾ ਕਰ ਦਿਓ।
ਹੂੰ
ਉਹ ਉਹਦਾ ਪੋਤਾ ਜਿਹਨਾਂ ਕੋਲ ਉੱਨੀ ਸੌ ਛਪੰਜਾ ਚ ਕੁੜੀ ਜਹਾਜ਼ ਉਹ ਰੋਲਸ ਰਾਇਸ
ਪਰ ਇਹ ਮੇਰੇ ਹੁਣ ਪਤਾ ਨਹੀਂ ਹਾਲੇ ਦਿੱਲੀ ਜਾ ਕੇ ਉੱਥੇ ਮੀਟਿੰਗ ਹੋਣੀ ਹੋਵੇ, ਉੱਥੇ ਫੈਸਲਾ ਹੋਣਾ ਹੋਵੇ ਤੇ
ਮਨਸ਼ਾ ਕੀ ਲੱਗਦੀ ਹੈ?
ਕਾਰ ਵਾਲੀ
ਮਜੀਠੀਆ ਸਾਹਿਬ ਨੂੰ ਆਪ
ਫਿਰ ਫਿਰ ਕਈ
ਇਹ ਮਲੰਗ ਨਹੀਂ ਬਣਿਆ।
ਪਤਾ।
ਘੰਟੇ ਵੀ ਲੱਗ ਸਕਦੇ।
ਇਹ ਤੁਹਾਡਾ ਬੰਦਾ, ਇਹਦਾ ਦਾਦਾ ਸੈਂਟਰ ਦਾ ਮਿਨਿਸਟਰ ਰਿਹਾ ਹੋਇਆ, ਆਪ ਦੋ ਵਾਰੀ ਕੈਬਨਿਟ ਮਿਨਿਸਟਰ ਰਿਹਾ।
ਅਸੀਂ ਤਾਂ ਚਲੋ ਆਏ ਆ, ਕੋਈ ਗੱਲ ਨਹੀਂ, ਸਾਡੀ ਤਾਂ ਪੇਸ਼ੈਂਸ ਹੈਗੀ ਹੈ, ਅਸੀਂ ਤੇ ਇੰਤਜ਼ਾਰ ਕਰ ਇੰਨੇ ਦਿਨਾਂ ਦਾ ਵੀ ਤਾਂ ਇੰਤਜ਼ਾਰ ਕਰਦੇ ਪਏ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ
ਇਹ
ਮਨਸ਼ਾ ਕੀ ਲੱਗਦੀ ਹੈ ਇਹਦੇ?
ਦੇ ਪਿੱਛੇ ਸਾਰਾ?
ਜ਼ਿਆਦਤੀਆਂ ਕਰਦੇ ਨੇ, ਇਹ ਜ਼ਿਆਦਤੀਆਂ ਇਸ ਲਈ ਕਰਦੇ ਨੇ ਕਿ ਉਹ ਸੱਚ ਬੋਲਦਾ, ਬਸ ਸੱਚ ਹੀ ਲੋਕ ਆਹ ਗੱਲ।
ਦੇਖੋ, ਮਨਸ਼ਾ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ।
ਮਲੂਕਾ ਸਾਹਿਬ ਵੀ ਨਾਲ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਇਹ ਇੱਕ ਜਿਹੜੀ ਹੈ ਨਾ ਬਦਲਾਖੋਰੀ ਦੀ ਰਾਜਨੀਤੀ ਕਿ ਆਪੋਜੀਸ਼ਨ ਦਾ ਗਲਾ ਦਬਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਆ ਵੀ ਸ਼ਾਇਦ ਇੱਦਾਂ ਜਿਹੜੇ ਆ ਲੋਕੀ ਲੈਂਡ ਪੂਲਿੰਗ
ਸਾਡੇ ਨਾਲ ਨੇ, ਜੇਲ੍ਹ ਦੇ ਬਾਹਰ ਖੜੇ ਨੇ ਔਰ ਅੰਦਰ ਆ ਜਿਹੜਾ ਉਹਨਾਂ ਨੂੰ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਮਲੂਕਾ ਸਾਹਿਬ, ਕਿਵੇਂ ਦੇਖਦੇ ਹੋ, ਅੰਦਰ ਐਂਟਰ ਤੱਕ ਨਹੀਂ ਹੋਣ ਦਿੱਤਾ ਜਾ ਰਿਹਾ?
ਤੁਸੀਂ ਵੀ ਦੇਖੀ ਜਾਂਦੇ, ਅਸੀਂ ਵੀ ਦੇਖੀ ਜਾਂਦੇ ਹਾਂ।
ਪਾਲਿਸੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਸ਼ਾਇਦ ਲੋਕੀ ਕਰਪਸ਼ਨ ਦੇ ਖਿਲਾਫ ਆਪੋਜੀਸ਼ਨ ਵਾਲੇ ਬੋਲਣੋਂ ਹਟ ਜਾਣਗੇ, ਸ਼ਾਇਦ ਜਿਹੜੇ ਬਾਕੀ ਗਲਤ ਕੰਮ ਸਾਡੇ ਹੋ ਰਹੇ ਆ ਉਹਨਾਂ ਦੇ ਖਿਲਾਫ ਜਿਹੜਾ ਆਪੋਜੀਸ਼ਨ ਬੋਲਣੋਂ ਹਟ ਜਾਏਗੀ, ਪਰ ਇਹ ਤਾਂ ਕਦੇ ਹੋਣਾ ਨਹੀਂ।
ਇਤਿਹਾਸ ਦੇ ਵਿੱਚ ਹਿੰਦੁਸਤਾਨ ਦੇ ਮੈਨੂੰ ਲੱਗਦਾ ਪਹਿਲੀ ਵਾਰ ਹੋ ਰਿਹਾ ਹੋਊ। ਨਾ ਕਦੇ ਰਾਜਿਆਂ ਦੇ ਰਾਜ 'ਚ ਹੋਇਆ ਸੀ, ਨਾ ਕਦੇ ਅੰਗਰੇਜ਼ਾਂ ਦੇ ਰਾਜ 'ਚ ਮੁਲਾਕਾਤ ਬੰਦ ਹੋਈ ਸੀ। ਆਮ ਵਰਕਰਾਂ ਦੀ ਵੀ ਚੱਲਦੀ ਰਹਿੰਦੀ ਸੀ, ਰਿਸ਼ਤੇਦਾਰਾਂ ਦੀ, ਕਿਸੇ ਨੂੰ ਰੋਕ ਨਹੀਂ ਮੁਲਾਕਾਤ।
ਚੀਮਾ ਸਾਹਿਬ, ਜੇ ਨਾ ਮਿਲਣ ਦਿੱਤਾ, ਅਗਲਾ ਤੁਹਾਡਾ ਕੀ ਹੋਏਗਾ?
ਸੋ ਹੁਣ ਇਹ ਕਿਸੇ ਨੂੰ ਮੁਲਾਕਾਤ ਵੀ ਨਾ ਕਰਨ ਦੇਣਾ, ਇੱਕ ਬੰਦੇ ਨੂੰ ਅੰਦਰ ਜੇਲ੍ਹ 'ਚ ਲਿਆ ਕੇ ਤੋੜ ਦੇਣਾ, ਪਤਾ ਨਹੀਂ
ਜਿਵੇਂ ਕੋਰਟ 'ਚ ਵੀ ਤੁਸੀਂ ਹੈ, ਉੱਥੇ ਰੁੱਖ ਰੱਖੋਗੇ ਆਪਣਾ ਵੀ ਅਸੀਂ ਮਿਲਣ ਗਏ, ਸਾਨੂੰ ਮਿਲ?
ਚਲੋ ਅਗਲਾ ਫਿਰ ਅਸੀਂ ਫਿਰ ਦੇਖਾਂਗੇ।
ਅੰਦਰ ਉਹਨਾਂ ਨੇ ਕੀ ਹਾਲ ਕਰਦੇ ਹੋਣਗੇ, ਪਤਾ ਨਾ ਲੱਗੇ ਬਾਹਰ ਤੇ ਲੋਕ ਮਿਲਣਗੇ ਤਾਂ ਬਾਹਰ ਜਾ ਕੇ ਪਤਾ ਲੱਗੇਗਾ ਕਿੰਨੀ ਤਕਲੀਫ ਉਹਨਾਂ ਦਿੱਤੀ ਜਾ ਰਹੀ ਹੈ।
ਪਹਿਲਾਂ ਤਾਂ ਸਾਨੂੰ ਆਸ ਹੈ ਕਿ ਕੋਈ ਜਿਹੜੀ ਆ ਤੁਹਾਡੇ ਰਾਹੀਂ ਵੀ ਅਸੀਂ ਫਰਿਆਦ ਕਰਦੇ ਹਾਂ ਵੀ ਭਾਈ ਮਿਲਣਾ ਤੇ ਜਿਹੜਾ ਕਿੰਨਾ ਸਮਾਂ ਮਿਲਣ ਦੇਣਾ, ਕਿੱਥੇ ਖੜਾ ਕਰਕੇ ਮਿਲਾਉਣਾ, ਉਹ ਤੁਹਾਡਾ ਹੱਕ ਹੈ।
ਇਸੇ ਕਰਕੇ ਡਰਦੇ ਨਹੀਂ ਕਰਨ ਦਿੰਦੇ। ਮੈਨੂੰ ਤਾਂ ਮੈਨੂੰ ਲੱਗਦਾ ਵੀ ਮੁਲਾਕਾਤ ਦਾ ਮੁਕਾਬਲਾ ਹੈ, ਪਰ ਇਹ ਹੋ ਪਹਿਲੀ ਵਾਰ ਰਿਹਾ। ਦੇਖੋ, ਸਾਡੀ ਜ਼ਿੰਦਗੀ ਦੇ ਵਿੱਚ ਤਾਂ ਸਮਝ ਲਓ ਵੀ ਸੱਤਰ ਸੱਤਰ ਸਾਲ ਦੇ, ਬਹੱਤਰ ਬਹੱਤਰ ਸਾਲ ਦੇ ਹੋ ਗਏ, ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ।
ਅਸੀਂ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਮੰਗਦੇ ਪਏ। ਅਸੀਂ ਤਾਂ ਕਹਿੰਦੇ ਕਿਤੇ ਖੜੇ ਕਰਕੇ ਬਾਹਰ ਜਾਲੀ 'ਚ ਸਾਰੇ ਲੋਕੀ ਕਰਦੇ ਆ, ਸਾਨੂੰ ਕੀ, ਅਸੀਂ ਵੀ ਕਰ ਲਾਂਗੇ।
ਵਕੀਲ ਸਾਹਿਬ ਕਹਿ ਰਹੇ ਸੀ, ਕਹਿੰਦੇ ਵੀ ਕ੍ਰਿਮੀਨਲ ਬੰਦੇ ਨੇ ਜਿਹੜਾ ਨਾਲ ਪਾਏ ਹੋਏ ਨੇ ਉਹਨਾਂ ਦੇ ਬੈਗ।
ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦੇ?
ਨਹੀਂ, ਮੈਂ ਕਹਿੰਦਾ ਵਕੀਲ ਤੋਂ ਵਕੀਲ ਤਾਂ ਸੱਚ ਹੋਊ, ਵਿਕਰਮ ਨੇ ਦੱਸਿਆ ਹੋਣਾ ਉਹਨੇ ਸੱਚ ਹੋਊ ਤਾਂ ਦੱਸੀ ਹੋਊ, ਤਾਂ ਹੀ ਤਾਂ ਸਾਨੂੰ ਨਹੀਂ ਮਿਲਣ ਦਿੰਦੇ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇੱਛਾ ਜ਼ਾਹਿਰ ਕੀਤੀ ਸੀ, ਉਹ ਤਾਂ ਪਰਿਵਾਰ ਦੇ ਮੈਂਬਰ ਹੈ। ਉਹਨਾਂ ਦੀ ਰੀਅਲ ਸਿਸਟਰ ਹੈ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਹਾਲੇ ਤੱਕ ਅਲਾਉ ਨਹੀਂ ਕੀਤਾ ਗਿਆ।
ਹੁਣ ਸਾਨੂੰ ਵੀ ਪਤਾ ਲੱਗ ਜੂ, ਹੋਰ ਦੱਸਣਗੇ ਜਾ ਕੇ। ਇਹ ਤਾਂ ਦਿਸਦੀ ਹੈ ਗੱਲ, ਜੇ ਕੋਈ ਗੱਲ ਬਾਹਰ ਆਉਂਦੀ ਹੈ ਤਾਂ ਹੋਊਗੀ ਸੱਚੀ, ਐਵੇਂ ਤਾਂ ਆਉਂਦੀ ਵਕੀਲ ਨੂੰ ਹੀ ਵਿਕਰਮ ਜੀ ਨੇ ਦਿੱਤੇ ਹੋਣ, ਹੋਰ ਤਾਂ ਕਿਸੇ ਨੂੰ ਮਿਲਣ ਹੀ ਨਹੀਂ ਦਿੰਦੇ।
ਇਹ ਤਾਂ ਪਹਿਲੀ ਵਾਰੀ ਇੱਦਾਂ ਦਾ ਕੰਮ ਜਿਹੜਾ ਸੁਣਿਆ ਹੈ, ਇਹ ਤਾਂ ਐਮਰਜੈਂਸੀ ਤੋਂ ਵੀ ਕੰਮ ਅੱਗੇ ਲੱਗੀ ਜਾਂਦਾ।
ਇਹਦੇ ਪਿੱਛੇ ਮੁੱਖ ਕਾਰਨ ਕੀ ਸਮਝਦੇ ਹੋ, ਮੇਨ ਵੱਡੀ ਗੱਲ ਕੀ?